ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗਿੱਲ ਡੇਅਰੀ ਫਾਰਮ ਪਿੰਡ ਪਨਗੋਟਾ, ਵੀਰ ਪਰਮਜੀਤ, ਵੀਰ ਸੁਖਦੇਵ ਸਿੰਘ ਹੁਣਾਂ ਦੇ ਫਾਰਮ ਤੇ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ, ਤੇ ਤਿੰਨੇ ਵਹਿੜਾਂ ਵੱਛੀਆਂ ਦਿਖਾਉਣਗੀਆਂ, ਠੀਕ ਆ ਜੀ। ਇੱਕ ਦੂਜੇ ਸੂਏ ਸੂਣ ਦੀ ਪੂਰੀ ਤਿਆਰੀ ਦੇ ਉੱਤੇ ਖੜੀ ਇੱਕ ਵੱਛੀ ਦਿਖਾਉਣੇ ਆ ਤੁਹਾਨੂੰ। ਤੇ ਇੱਧਰ ਦੋ ਜਿਹੜੀਆਂ ਵੱਛੀਆਂ ਤੁਹਾਨੂੰ ਦਿਖਾਉਣੀਆਂ, ਖੀਰੀਆਂ ਵੱਛੀਆਂ ਨੇ, ਬਹੁਤ ਪਿਆਰੀਆਂ ਵੱਛੀਆਂ ਨੇ। ਹਾਈਟ ਕੱਦ ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਥਣ ਥੁਣ ਦੀਆਂ, ਲੇਵੇ ਲੂਵੇ ਦੀਆਂ, ਝੋਲੀ ਝਾਲੀ ਦੀਆਂ ਬੜੀਆਂ ਸਾਫ਼ ਨੇ। ਅੱਗੇ ਮੇਰੇ ਭਰਾ ਕਿਸੇ ਨੇ ਦੋ ਵਹਿੜਾਂ ਦਾ, ਦੋ ਵੱਛੀਆਂ ਦਾ ਬਿਲਕੁਲ ਜੋੜੇ ਦਾ ਸੌਦਾ ਮਾਰਨਾ ਤੇ ਜੋੜੇ ਦਾ ਕਰ ਲਿਓ। ਸਿੰਗਲ ਸਿੰਗਲ ਦਾ ਰੇਟ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਵੱਛੀਆਂ ਬਹੁਤ ਪਲੀਆਂ ਪਲੀਤੀਆਂ ਨੇ, ਸੋਹਣੀਆਂ ਵਜਨ ਲੋਡ ਦੇ ਵਿੱਚ ਵੱਛੀਆਂ, AI ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਬਲ ਨੇ, ਠੀਕ ਆ। ਇੱਧਰ ਵੱਛੀ ਤੁਹਾਨੂੰ ਦਿਖਾਵਾਂਗੇ, ਸੈਕੰਡ ਟਾਈਮਰ, ਦੂਜਾ ਸੂਆ ਸੂਣ ਵਾਲੀ। ਸੋ ਤਰੀਕ ਇੱਕ ਵਾਰੀ ਤੁਸੀਂ ਨੋਟ ਕਰ ਲਓ, 10 ਮਾਰਚ ਅੱਜ ਤਰੀਕ ਆ, ਸਮਾਂ ਕੋਈ ਮਾਰਨਿੰਗ ਦੇ 10:30 ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ ਵੀਰ ਪਰਮਜੀਤ ਸਿੰਘ ਹੋਣਾਂ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਪਰਮਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਸਾਰੇ ਹੀ ਆਪਣੇ Rajsandhu Farming ਵੇਖਣ ਵਾਲੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਪਰਮਜੀਤ, ਠੀਕ ਠਾਕ ਹੋ?
ਬਹੁਤ ਸੰਧੂ ਸਾਹਿਬ, ਕਿਰਪਾ ਜੀ ਗੁਰੂ ਰਾਮਦਾਸ ਦੀ ਵੀਰਾਂ ਦੀ।
ਠੀਕ ਆ ਜੀ। ਤੇ ਚਲੋ ਅਨਫੋਰਚੂਨੇਟਲੀ ਤੁਹਾਨੂੰ ਵੀ ਇੱਕ ਪਰਮਜੀਤ ਵੀਰੇ ਥੋੜਾ ਜਿਹਾ ਉਹੋ ਜਿਹਾ ਕੰਮ ਪੈ ਗਿਆ ਤੇ ਜ਼ਰੂਰੀ ਨਿਕਲਣਾ ਤੁਸੀਂ ਵੀ ਆਪਾਂ।
ਹਾਂਜੀ ਹਾਂਜੀ ਸੰਧੂ ਸਾਹਿਬ, ਥੋੜੇ ਨਾ ਹਾਂਜੀ ਰਿਸ਼ਤੇਦਾਰਾਂ ਥੋੜੇ ਨਾ ਮਰਗ ਹੋ ਗਈ ਸੀ, ਜਾਣਾ ਪੈਣਾ ਜ਼ਰੂਰੀ ਤਦ ਕਰਕੇ।
ਹਾਂਜੀ ਹਾਂਜੀ। ਤੇ ਅੱਛਾ ਵੀਰ ਪਰਮਜੀਤ, ਅੱਜ ਐਨੀਮਲ ਆਪਾਂ ਟੋਟਲ 3 ਸੇਲ ਕਰਦੇ ਆ। ਵੱਛੀਆਂ ਆਪਾਂ ਖੀਰੀਆਂ ਦਿਖਾਵਾਂਗੇ, ਦੋ ਜੋੜੀ ਆਪਣੇ ਕੋਲ ਆ।
ਹਾਂਜੀ ਹਾਂਜੀ।
ਇੱਕ ਆਹ ਵੱਛੀ ਬਹੁਤ ਪਿਆਰੀ ਆਈ ਆ ਤੁਹਾਡੇ ਕੋਲ।
ਇਹ ਸੰਧੂ ਸਾਹਿਬ ਆਪਾਂ ਲਾਗੇ ਹੀ ਆਪਣੇ ਫਾਰਮ ਚੋਂ ਲਈ ਆ ਜਿੰਦਾਂ ਵਾਲੇ ਵੀਰਾਂ ਤੋਂ, ਤੇ ਸੰਧੂ ਸਾਹਿਬ ਦੂਸਰਾ ਸੂਆ ਉਹਨਾਂ ਬੋਲਿਆ ਵਾ ਤੇ ਬਰੂਟ ਸੀਮਨ ਦੀ ਉਹਨਾਂ ਦੱਸਿਆ ਵਾ ਆਪਾਂ ਨੂੰ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਆਪ
ਹਾਂਜੀ, ਫਾਰਮ ਦਾ ਰਿਕਾਰਡ ਸਾਰਾ ਆਪਾਂ ਵੀਰ ਤੋਂ ਲਈ ਆ ਤੇ ਬਰੂਟ ਸੀਮਨ ਦੀ ਉਹਨਾਂ ਬੋਲਿਆ ਆਪਾਂ ਨੂੰ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਇਹ ਸੈਕੰਡ ਟਾਈਮਰ ਆ, ਕੰਨੀਆਂ ਬਰਾਬਰ ਕਰਦੀ ਪਈ ਆ।
ਹਾਂਜੀ ਸੰਧੂ ਸਾਹਿਬ ਕਰਨ ਦੀ ਪਈ ਹੈ ਜੇ, ਪਲ ਕੇ ਜਵਾਨ ਨਹੀਂ ਹੋਈ, ਕੰਨੀਆਂ ਨਹੀਂ ਅਜੇ ਬਰਾਬਰ ਕਰ ਕੀਤੀਆਂ।
ਠੀਕ ਆ। ਲਓ ਵੀ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਦੋਸਤੋ ਤੁਸੀਂ ਦੇਖ ਲਓ, ਪੂਰੇ ਤਿਆਰੀ ਦੇ ਉੱਤੇ ਖੜੀ ਆ ਕਰਮਾਂ ਵਾਲੀ। ਦਿਨ ਲੈ ਜਾਵੇ ਤੇ ਕਰਮਾਂ ਵਾਲੀ 2 ਦਿਨ ਦਿਹਾੜੀ ਡੰਗ 2-3 ਦਿਨ ਕੱਢ ਵੀ ਸਕਦੀ ਆ ਵੱਛੀ। ਤੇ ਬਾਕੀ ਵੀਰਾਂ ਦਾ ਵੀ ਆਪਾਂ ਫਾਰਮ ਨੇੜੇ ਇਹਨਾਂ ਦੇ ਫਾਰਮ ਆ, ਕੋਈ ਕਾਓ ਫਾਰਮ ਆ, ਠੀਕ ਆ ਜੀ।
ਹਾਂਜੀ ਹਾਂਜੀ
ਉੱਥੋਂ ਵੀਰ ਉਹਨਾਂ ਨੇ ਜਿਹੜੀ ਪਰਚੇਜ਼ ਕੀਤੀ ਆ। ਵੱਛੀ ਤੁਸੀਂ ਚੈੱਕ ਕਰ ਲਓ, ਬਿਲਕੁਲ ਸਟੇਟ ਪੜੇ ਦੇ ਵਿੱਚ, ਬੂਥੀ ਬਾਥੀ ਬਹੁਤ ਸੋਹਣੀ ਆ ਵੱਛੀ ਦੀ। ਸੋ ਆਹ ਬਾਡੀ ਸਟਰਕਚਰ ਆ, ਤਿਆਰੀ ਦੇ ਉੱਤੇ ਆ, ਸੋ ਕੰਨੀਆਂ ਬਰਾਬਰ ਕਰਦੀ ਪਈ ਆ। ਇਧਰੋਂ ਵਿਰਲ ਵੰਡ ਜਿਹੜੀ ਆਪਾਂ ਤੁਹਾਨੂੰ ਥਣਾਂ ਦੀ ਦਿਖਾ ਦਈਏ, ਆਹ ਵੇਖੋ। ਸੋ ਬਹੁਤ ਸੋਹਣੀ ਚੰਗੀ ਸਪੇਸ, ਚੰਗੀ ਵਿਰਲ, ਚੰਗਾ ਗੈਪ ਆਪਸੀ ਥਣਾਂ ਦਾ, ਤੇ ਮੁੱਠੀ ਮੁੱਠੀ ਥਣ ਆ, ਪੀੜ੍ਹੀ ਤੇ ਪਾਵਿਆਂ ਵਾਂਗੂ ਜਿਹੜਾ ਦੋਸਤੋ ਆਪਾਂ ਨੋਟ ਕਰਾ ਦਈਦਾ ਵੀ ਜਦੋਂ ਵਿਰਲ ਵੰਡ ਚੰਗੀ ਵੇਖੀਏ ਤੇ ਬਹੁਤ ਸੋਹਣੇ ਵਿਰਲ ਵੰਡ ਦੇ ਉੱਤੇ ਥਣ ਲੱਗਾ। ਆਹ ਦੇਖੋ ਜੀ, ਸੋਹਣਾ ਸਟਰਕਚਰ, ਸੋਹਣੀ ਹਾਈਟ ਕੱਦ ਦੇ ਵਿੱਚ। ਬਾਕੀ ਫੱਬੀ ਖੜੀ ਹੈ ਕਰਮਾਂ ਵਾਲੀ, ਭਲੂਣ ਭਲਾਣ ਪਾ ਕੇ ਜਿਹੜੇ ਦੋਸਤੋ ਬੱਚੀ ਸੂਪੂਗੀ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਆਪਾਂ ਫੁਲਕਾਰੀ ਲਾ ਕੇ ਦਿਖਾ ਦਿੰਨੇ ਭਰਾਵਾਂ ਨੂੰ।
ਆਹ ਲਓ ਵੀਰੇ, ਆਹ ਦੇਖੋ। ਸੋ ਪਿੰਡਾ ਪੁੰਡਾ ਇੱਕ ਵਾਰੀ ਤੁਹਾਨੂੰ ਦਿਖਾਈਏ। ਮੋਟੇ ਡੱਬ ਨੇ, ਠੀਕ ਆ ਜੀ, ਵਾਈਟ ਦੇ ਵਿੱਚ ਬਲੈਕ ਮੋਟੇ ਡੱਬ ਨੇ। ਰੰਗ ਪ੍ਰਿੰਟ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਰੰਗ ਬਾਜ ਆ ਕਰਮਾਂ ਵਾਲੀ, ਫੈਸ਼ਨ ਫੂਸ਼ਨ ਵੱਛੀ ਦਾ ਬਹੁਤ ਸੋਹਣਾ। ਸੋ ਦੂਜਾ ਸੂਆ ਕਰਮਾਂ ਵਾਲੀ ਤਿਆਰੀ ਤੇ ਖੜੀ ਆ।
ਹਾਂਜੀ
ਤੇ ਬਾਕੀ ਪੰਮੇ ਵੀਰ ਜਿਵੇਂ ਆਪਾਂ ਜ਼ਿਕਰ ਕਰਦਾ ਵੀ 2 ਤੇ 3 ਦਿਨ ਵੀ ਕੱਢ ਸਕਦੀ ਆ।
ਹਾਂਜੀ ਸੰਧੂ ਸਾਹਿਬ ਲਿਖਤੀ ਇਹਦੇ ਕੱਲ ਨੂੰ ਦਿਨ ਪੂਰੇ ਆ ਜੀ, 12 ਤਰੀਕ ਨੂੰ।
ਠੀਕ, 12 ਨੂੰ।
ਹਾਂਜੀ ਹਾਂਜੀ
ਠੀਕ ਹੈ। ਲੈ ਵੀਰ ਪਰਮਜੀਤ, ਖੋਲ ਕੇ ਇੱਕ ਵਾਰੀ ਮਾੜਾ ਜਿਹਾ ਦਿਖਾਈਏ ਭਰਾਵਾਂ ਨੂੰ।
ਹਾਂਜੀ ਠੀਕ ਹੈ ਜੀ।
ਲਓ ਵੀ ਬਹੁਤ ਖੂਬਸੂਰਤ ਚੰਗੀ ਵੱਛੀ ਆ।
ਕਿਉਂਕਿ ਨਵਾਂ ਅੰਗਾ ਤੇ ਮੈਨੂੰ ਲੱਗਦਾ ਵੀ ਕਿਸੇ ਭਰਾ ਨੇ ਆਪਣੇ ਡੇਅਰੀ ਫਾਰਮ ਦੇ ਵਿੱਚ ਚਾਹੇ ਛੋਟੇ ਘਰੇਲੂ ਫਾਰਮ ਦੇ ਵਿੱਚ ਪਾਉਣੀ ਆ ਤੇ ਤੁਸੀਂ ਪਹਿਲ ਦੇ ਆਧਾਰ ਤੇ ਜਿਹੜਾ ਸੌਦਾ ਕਰ ਲਓਗੇ। ਵੱਛੀ ਚੰਗੀ ਆ, ਮੁੱਠੀ ਮੁੱਠੀ ਥਣ ਆ। ਬਾਕੀ ਰੋਬ ਨਖਾਰ ਨਖੂਰ ਬੜਾ ਵੈੜ ਦੇ ਉੱਤੇ। ਆ ਵੇਖੋ, ਬਹੁਤ ਸੋਹਣਾ ਗੈਪ ਆਪਸੀ ਥਣਾਂ ਦਾ, ਚੰਗੀ ਸੋਹਣੀ ਵੰਡ ਵਿਰਲ।
ਬਹੁਤ ਸੰਧੂ ਸਾਹਿਬ ਭਰਾਵਾਂ ਨੂੰ ਜੇ ਕਿਸੇ ਨੇ ਫਾਰਮ ਦੇ ਕੰਮ ਵਾਸਤੇ ਨਾ ਅੱਗੇ ਵੀਰ ਨੇ ਕਿਸੇ ਨੇ ਖੜਨੀ ਹੋਵੇ ਤੇ ਬਹੁਤ ਹੀ ਜ਼ਿਆਦਾ ਚੰਗੀ ਵੱਛੀ ਆ, ਕੋਈ ਸ਼ੱਕ ਨਹੀਂ ਨਾ ਸੰਧੂ ਸਾਹਿਬ ਥਣ ਚੱਡੇ ਤੇ ਨਾ ਬਰੀਡ ਚ।
ਹਾਂ, ਬਿਲਕੁਲ ਜੀ ਬਿਲਕੁਲ। ਬਾਕੀ ਪਰਮਜੀਤ ਵੀਰ, ਚਲੋ ਤੁਹਾਡਾ ਵਪਾਰ ਦਾ ਕੰਮ ਆ, ਅਕਸਰ ਲੰਬੇ ਸਮੇਂ ਤੋਂ ਤੁਰਿਆ ਆ ਰਿਹਾ, ਬਾਕੀ ਆਪਣੀ ਟਿੱਪ ਟੁੱਪ ਕੇ ਤਸੱਲੀ ਆਪਾਂ ਪੂਰੀ।
ਹਾਂਜੀ ਬਿਲਕੁਲ ਸੰਧੂ ਸਾਹਿਬ ਓਕੇ ਆ ਜੀ, ਅਗਲਾ ਭਰਾ ਆਉਣ ਆਪਦੀ ਟਿੱਪਣ ਗੱਲ ਹੀ ਕੋਈ ਨਹੀਂ ਗੀ।
ਠੀਕ ਹੈ ਜੀ,
ਇਸ ਤਰ੍ਹਾਂ ਵੀ ਆਪਣੀ ਜਗ੍ਹਾ ਆਨਲਾਈਨ ਮੰਗਾਊ ਥਣਾਂ ਦੀ ਗਰੰਟੀ ਹੋਊਗੀ ਸੰਧੂ ਸਾਹਿਬ।
ਠੀਕ ਹੈ ਜੀ। ਲਓ ਵੀ ਜਿਹੜਾ ਕੋਈ ਸੱਜਣ ਵੀਰ ਆਨਲਾਈਨ ਵੀ ਸੌਦਾ ਕਰ ਲੈਂਦਾ, ਉਹਨੂੰ ਵੀ ਟਿੱਪਣ ਦੀ ਭਾਰ ਪਿੱਛੇ ਦੀ ਗਾਰੰਟੀ ਤਸੱਲੀ ਦਿੱਤੀ ਜਾਊਗੀ।
ਹਾਂਜੀ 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 ਸੰਧੂ ਸਾਹਿਬ।
ਇੱਥੇ ਆ ਜਾਓਗੇ ਤੇ ਆਪਣੀ ਜ਼ਿੰਮੇਵਾਰੀ ਤੇ ਚੀਜ਼ ਆਪ ਤੁਸੀਂ ਪਸੰਦ ਕਰਕੇ ਲੈ ਜਿਓ, ਠੀਕ ਆ।
ਹਾਂਜੀ ਹਾਂਜੀ
ਇਧਰੋਂ ਬੈਕ ਸਾਈਡ ਤੋਂ ਤੁਹਾਨੂੰ ਦਿਖਾਦਾ, ਵੇਖੋ ਤੁਸੀਂ ਡਿਜ਼ਾਈਨ ਹੁਣ ਬਹੁਤ ਜ਼ਿਆਦਾ ਚੰਗਾ।
ਹਾਂਜੀ ਹਾਂਜੀ। ਫਿਰ ਸੰਧੂ ਸਾਹਿਬ ਆ ਤੁਹਾਨੂੰ ਪਤਾ ਫਾਰਮ ਦੇ ਵਿੱਚ ਖੁੱਲੀਆਂ ਕਰਕੇ ਥੋੜਾ ਜਿਹਾ ਨਾ ਆਵੇ ਰੱਸਾ ਮੈਂ ਪਾਇਆ ਵਾ, ਗੋਹਾ ਗਾ ਮਸਾਂ ਹੀ ਲਾਇਆ ਵਿਚਾਰੀ ਦੇ ਉੱਪਰੋਂ, ਲਿਆਰੀ ਵੀ ਮੈਂ ਪਾਈ ਆ ਤੇ ਇਹਨੂੰ ਕਰਮ ਵਾਲੀ ਨੂੰ ਰੱਸਾ ਹੀ ਨਹੀਂ ਸਟਾਰਟਿੰਗ ਤੋਂ ਹੀ ਨਹੀਂ ਪਿਆ ਤੇ ਮੇਰੇ ਹਿਸਾਬ ਨਾਲ।
ਹਾਂ ਅੱਛਾ ਵੀਰ ਪਰਮਜੀਤ, ਚੰਗੀ ਵੱਛੀ ਆ ਵੀਰੇ, ਤੇ ਕੀ ਮੁੱਲ ਕਰਦੇ ਆ, ਦੇ ਦਈਏ ਕਿੰਨੇ ਦੀ?
ਹਾਂਜੀ ਹਾਂਜੀ। ਮੁੱਲ ਤੇ ਸੰਧੂ ਸਾਹਿਬ ਮੈਂ ਨਾ ਵੀ ਜਾਨਵਰ ਚੰਗਾ ਵਾ ਤੇ ਲੱਖ ਹੀ ਕਰ ਲਈਏ ਵੈੜ ਦਾ।
ਨਹੀਂ ਲੱਖ ਲੁੱਖ ਤੇ ਨਾ ਰਹੀ ਹੈ ਰਿੱਝਦੇ ਆਪਾਂ ਤੇ ਆਪਾਂ ਥੱਲੇ ਕਰਕੇ ਡਾਊਨ ਜਾ ਕਰਕੇ ਸੈੱਟ ਜਾ।
ਤੁਸੀਂ ਕਰ ਦੋ ਸੰਧੂ ਸਾਹਿਬ ਜਿੰਨਾ ਕਰਨਾ ਵਾ ਵੱਛੀ ਦੇ ਮੁਤਾਬਕ।
ਨਹੀਂ ਮੈਂ ਤੇ ਫੇਰ ਕਰੂੰਗਾ ਨਾ, ਮੈਂ ਤਾਂ ਮਾਨਤਾ ਨਾ ਆਪਣੇ ਭੈਣ ਭਰਾਵਾਂ ਵੇਖਣ ਵਾਲਿਆਂ ਦਾ ਜ਼ਰੂਰ ਕਰਾਉਂਗਾ ਜਿੰਨਾ ਹੋ ਸਕਿਆ ਮੇਰੇ ਕੋਲੋਂ। ਆਪਾਂ ਜਾਇਜ਼ ਜੀ ਗੱਲ ਕਰਕੇ ਦੇ ਦਈਏ ਇੱਕੋ ਇੱਕ
ਇੱਕੇ ਰਾਏ ਸੰਧੂ ਸਾਹਿਬ ਯੈਸ ਨੋ 85,000 ਦੀ ਵੱਛੀ ਦੇਣੀ ਆਪਾਂ।
85 ਦੀ, ਵੀ ਇਹ ਤੋਂ ਥੱਲੇ ਫਿਰ ਗੱਲ ਨਹੀਂ ਬਣਦੀ।
ਹਾਂਜੀ ਹਾਂਜੀ। ਚਲੋ 1000 ਛੱਡ ਦਾਂਗੇ ਸੰਧੂ ਸਾਹਿਬ ਭਰਾਵਾਂ ਨੂੰ।
1000
ਹਾਂਜੀ ਹਾਂਜੀ। ਜੇ ਕਿਸੇ ਭਰਾ ਨੇ ਪਹੁੰਚ ਕਰਾਉਣੀ ਹੋਊਗੀ 100 ਕਿਲੋਮੀਟਰ ਤੱਕ 85 ਚ ਕਰ ਦਾਂਗੇ। ਹੋਰ ਦੱਸੋ ਤੁਸੀਂ।
85 ਚ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਵੱਛੀ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਆ ਤੇ 2 4 5 ਸੂਏ ਪੀਣ ਵਾਲੀ ਆ।
ਹਾਂ ਠੀਕ ਆ, ਔਰ ਨਵਾਂ ਅੰਗਾ ਫਿਰ। ਲਓ ਵੀ ਬਹੁਤ ਸੋਹਣੀ ਫੇਸ ਕੁਆਲਿਟੀ ਹੈ ਤੇ 85,000 ਦੇ ਵਿੱਚ ਵੀਰਾਂ ਦਾ ਵੀ ਆਪਾਂ ਪਹੁੰਚ ਵੀ ਕਰਵਾ ਦਿਆਂਗੇ ਕਿਸੇ ਸੱਜਣ ਨੂੰ 100 ਕਿਲੋਮੀਟਰ ਦੇ ਵਿੱਚ ਵਿੱਚ।
ਬਿਲਕੁਲ ਸੰਧੂ ਸਾਹਿਬ। ਹਾਂਜੀ ਹਾਂਜੀ
ਬਾਕੀ ਬਹੁਤ ਸੋਹਣਾ ਡਿਜ਼ਾਈਨ, ਚੰਗਾ ਸੋਹਣਾ ਹਵਾਨਾ ਲੇਵਾ, ਸੋ ਪਸੰਦ ਆ ਜੂਗੀ ਭਰਾਵਾਂ ਨੂੰ। ਵਜਨ weight ਬਹੁਤ ਸੋਹਣਾ, ਹਾਈਟ ਕੱਦ ਇਹਦਾ ਮੀਡੀਅਮ ਮੰਨ ਕੇ ਸੌਦਾ ਕਰ ਲਏ ਕੋਈ ਵੀਰ।
ਹਾਂ ਹਾਂਜੀ ਹਾਂਜੀ ਬਿਲਕੁਲ ਸੰਧੂ ਸਾਹਿਬ।
ਬਾਕੀ ਰੋਬ ਰਾਬ ਬੜਾ ਵੱਛੀ ਤੇ, ਠੀਕ ਆ। ਤੇ
ਹਾਂ ਜਿਵੇਂ ਤੁਹਾਨੂੰ ਪਤਾ ਕਿ ਚੰਗੇ ਸੀਮਨ ਦੇ ਜਾਨਵਰ ਮੀਡੀਅਮ ਕੱਦ 'ਚ ਮਧਰੀ ਡੋਲੀ 'ਚ ਆ ਜਾਂਦੇ ਆ।
ਹਾਂਜੀ ਹਾਂਜੀ ਹਾਂ, ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਹੋ ਗਈ ਪਹਿਲੇ ਨੰਬਰ ਤੇ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਦੂਜਾ ਸੂਆ ਸੂਣ ਵਾਲੀ।
ਹਾਂਜੀ।
ਇੱਧਰ ਜੋੜੀ ਵੱਛੀਆਂ ਦੀ ਤੁਹਾਨੂੰ ਦਿਖਾ ਦਈਏ ਆਪਾਂ, ਠੀਕ ਆ ਜੀ। ਆਹ ਵੱਛੀ ਤੁਸੀਂ ਚੈੱਕ ਕਰ ਲਓ ਤੇ ਇੱਕ ਪਰਲੇ ਪਾਸੇ ਖੜੀ, ਦੋਵੇਂ ਖੀਰੀਆਂ ਨੇ ਵੱਛੀਆਂ ਵੀਰੇ।
ਇਹ ਸੰਧੂ ਸਾਹਿਬ ਦੋਵੇਂ ਮੂੰਹੋਂ ਖੀਰੀਆਂ ਵਾ।
ਹਾਂ,
ਹਾਂਜੀ ਦੋਵੇਂ, ਇਹ ਵੀ ਖੀਰੀ ਆ ਤੇ ਉਹ ਵੀ ਖੀਰੀ ਆ।
ਇਹ ਅੱਜ ਦੀ ਸੁੰਦਰੀ ਮੁੰਦਰੀ ਆ ਗਈ ਬਾਈ, ਉਦੋਂ ਦੀ ਸੁੰਦਰੀ ਮੁੰਦਰੀ ਵੇਚਤੀ ਫਿਰ,
ਹਾਂਜੀ ਬਿਲਕੁਲ ਜੀ ਬਿਲਕੁਲ। ਹਾਂਜੀ ਉਹ ਸੰਧੂ ਸਾਹਿਬ ਦੋਵੇਂ ਵੇਖੀਆਂ ਜੀ।
ਠੀਕ ਆ। ਅੱਛਾ ਪਰਮਜੀਤ, ਇਹ ਜਿਹੜੀ ਵੱਡੀ ਵਹਿੜ ਆ, ਕੱਦ ਹਾਈਟ ਦੇ ਵਿੱਚ ਜੇਕਰ ਆਪਾਂ ਦੇਖੀਏ ਤੇ ਇਹਦੀ ਉਮਰ ਕਿੰਨੀ ਆ?
ਹਾਂਜੀ ਹਾਂਜੀ ਹਾਂਜੀ। ਉਮਰ ਸੰਧੂ ਸਾਹਿਬ ਇਹਦੀ ਹੋਊਗੀ ਮੰਨ ਲਓ 14-15 ਮਹੀਨੇ, 14-15 ਹੋਊਗੀ ਖੀਰੀ ਸੰਧੂ ਸਾਹਿਬ, ਆਪਾਂ ਜਿਹੜੀ ਗੱਲ ਕਹਿਤੀ ਕਹਿਤੀ।
14-15 ਮੰਥ। ਲਓ ਵੀ 14-15 ਮੰਥ ਦੀ ਜਿਹੜੀ ਦੋਸਤੋ ਇਹਦੀ ਏਜ ਆ ਬੱਚੀ ਦੀ,
ਹਾਂਜੀ ਹਾਂਜੀ ਬਹੁਤ ਸੋਹਣੇ ਚਾਰ ਹੀ ਥਾਂ ਹੋਣਗੇ ਸੰਧੂ ਸਾਹਿਬ, ਕੋਈ ਫੋਨ ਸ਼ਾਕ ਨਾ ਹੋਊਗਾ, ਇਸ ਗੱਲ ਦੀ ਆਪਣੀ ਗਾਰੰਟੀ ਹੋਊਗੀ ਫੋਨ ਸ਼ਾਂਗ ਦੀ।
ਠੀਕ ਆ ਜੀ। ਸੋ ਕੋਈ ਕੋਈ ਫੋੜ ਚਾਕ ਨਹੀਂ ਗੀ।
ਇੱਥੇ ਦਿਖਾਓ, ਹਟ ਜਾ ਬੇਟਾ।
ਸੋ ਚਾਰੇ ਥਾਣਾ ਦੇਖੋ, ਆਹ ਵੇਖੋ, ਆਹ ਵੇਖੋ, ਠੀਕ ਆ।
ਹਾਂਜੀ ਹਾਂਜੀ ਰੁਕ ਜਾ।
ਸੋ ਚਾਰੇ ਥਾਣ, ਕੋਈ ਬੱਚਾ ਨਹੀਂਗਾ। ਸੋ ਝੋਲੀ ਝਾਲੀ ਚੈੱਕ ਕਰੋ ਮੇਰਾ ਭਰਾ, ਦੇਖੋ।
ਨਹੀਂ ਸੰਧੂ ਸਾਹਿਬ ਹੋਊਗਾ, ਕੋਈ ਬੱਚਾ ਨਾ ਹੋਊਗਾ।
ਬਹੁਤ ਵਧੀਆ ਥਣ, ਠੀਕ ਆ ਜੀ।
ਹਾਂਜੀ, ਇਹ ਸੰਧੂ ਸਾਹਿਬ ਥੋੜ੍ਹੀਆਂ ਭੱਜਣਗੀਆਂ ਤਾਂ ਆਪਾਂ ਖੋਲਣਾ ਕੀ ਆ, ਬਾਕੀ ਤੋਰਾ ਤਾਰਾ ਵੀ ਓਕੇ ਭੱਜਦੀਆਂ ਥੋੜੀਆਂ ਗੱਲ ਹੀ।
ਠੀਕ ਹੈ। ਉਹ ਤੁਰਨਾ ਇਹ ਕਰਮ ਵਾਲੀਆਂ ਨੇ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਗਾ ਮਿੰਟ ਮਾਰਨਾ ਨੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਛਾ ਪਰਮਜੀਤ, ਇਹਦੀ 13 ਮੰਥ ਦੀ ਉਮਰ,
ਹਾਂਜੀ, 14 ਲਾ ਲਓ ਸੰਧੂ ਸਾਹਿਬ, ਬਿਲਕੁਲ ਕਾਬਲ ਆ ਜੀ, ਦਸਾਂ ਨੂੰ 20 ਨੂੰ ਮਹੀਨੇ ਤਾਈਂ ਹੋ ਜੂਗੀ।
AI ਦੇ ਬਿਲਕੁਲ ਕਾਬਲ ਆ। ਇਹ ਪਰਮਜੀਤ ਵੀਰ ਵੱਛੀ ਕਿੰਨੇ ਦੀ ਦੇ ਰਿਹਾ ਹੁਣ?
ਇਹ ਸੰਧੂ ਸਾਹਿਬ ਮੁੱਲ ਇਹਦਾ 25,000 ਤੇ 2000 ਰੁਪਇਆ ਛੋਟ 23,000 ਦੀ।
23,000 ਦੀ।
ਹਾਂਜੀ, ਮੁੱਲ ਕਰਾਉਣ ਨੂੰ ਕੋਈ 25 ਕਰਾ ਲੇ 28, ਪਰ 23,000 ਦੀ ਆਪਾਂ ਦੇਣੀ ਆ।
23,000 ਦੀ।
ਹਾਂਜੀ ਹਾਂਜੀ
ਠੀਕ ਆ। ਲਓ ਵੀ ਇਹ 23,000 ਦੀ ਵੀਰ ਪਰਮਜੀਤਾਂ ਦਾ ਵੀ ਵੱਛੀ ਦੇਣੀ ਆ।
ਹਾਂਜੀ ਹਾਂਜੀ,
13 ਮਹੀਨੇ ਦੀ ਉਮਰ ਆ, AI ਦੇ ਕਾਬਲ ਆ। ਕੋਈ ਮਹੀਨਾ ਡੇਢ ਮਹੀਨਾ ਥੋੜਾ ਜਿਹਾ ਮੇਰਾ ਭਰਾ ਕੋਈ ਇੱਕ ਅੱਧਾ ਗੱਟਾ ਬੋਰਾ ਚਾਰ ਕੇ ਤਾਂ ਤੁਸੀਂ ਇਹੀ ਕਰਵਾ ਸਕਦੇ ਜੀ।
ਬਿਲਕੁਲ ਸੰਧੂ ਸਾਹਿਬ, ਬਿਲਕੁਲ ਬਿਲਕੁਲ ਜੀ ਬਿਲਕੁਲ ਸੰਧੂ ਸਾਹਿਬ, ਉੱਤੋਂ ਸਿੱਧੀ ਪੁੜੇ ਪਾੜੇ ਬਿਲਕੁਲ ਸਿੱਧੇ, ਕੋਈ ਕੰਮ ਨਹੀਂ, ਵਧੀਆ ਥਾਨ।
ਹਾਂ, ਉੱਤੋਂ ਵੀ ਬੜੀ ਫਲੈਟ ਆ, ਬਾਕੀ ਪੁੱਠੇ ਪਾਠੇ ਦੀ ਵੀ ਬੜੀ ਪਲੀ ਪਲੀਤੀ ਆ।
ਹਾਂਜੀ ਹਾਂਜੀ, ਇਹਦੀ ਸੰਧੂ ਸਾਹਿਬ ਉਮਰ ਹੋਊਗੀ ਛੋਟੀ ਦੀ 9.5 10 ਮਹੀਨੇ, 9.5 10 ਉਹਨਾਂ ਬੋਲੀ ਕਰ।
9.5 10 ਮਹੀਨੇ ਦੀ ਉਮਰ ਆ।
ਹਾਂਜੀ ਹਾਂਜੀ ਬਿਲਕੁਲ, ਬਹੁਤ ਸੰਧੂ ਸਾਹਿਬ ਸੋਹਣੀ ਆ।
ਬੱਚੀ ਇਹ ਵੀ ਚੰਗੀ ਆ ਹਨਾ, ਬੜਕ ਬੁੜਕ ਬੜੀ ਆ, ਬਿਲਕੁਲ ਕੰਨ ਛੋਟਾ।
ਹਾਂਜੀ ਹਾਂਜੀ, ਝੋਲੀ ਸੰਧੂ ਸਾਹਿਬ ਇਹਦੀ ਬੜੀ ਸੋਹਣੀ ਜੀ,
ਤੇ ਇਹ ਵੀ ਆਪਾਂ ਦੋਸਤੋ ਝੋਲੀ ਵਿਖਾ ਦਿੰਦੇ ਆ ਤੁਹਾਨੂੰ।
ਤੁਹਾਨੂੰ ਦਿਖਾਉਣਾ ਮੈਂ, ਬਹੁਤ ਸੋਹਣੀ
ਬੱਚੀ ਇਹ ਵੀ ਬਹੁਤ ਬਾਕਮਾਲ ਆ, ਠੀਕ ਆ ਜੀ। ਬਿਲਕੁਲ ਆ ਵੇਖੋ ਵਾਈਟ ਥਾਣ ਆ ਚਾਰੇ, ਆਹ ਦੇਖੋ, ਠੀਕ ਆ।
ਦੇਖੋ। ਹਾਂਜੀ, ਵੇਖੋ।
ਉੱਡ ਜੂ ਉੱਡ ਜੂ ਕਰਦੀਆਂ ਵੱਛੀਆਂ ਤੇ ਵੇਖੋ ਕਿਹੜੀ ਥਾਂ ਤੇ ਉੱਡ ਜੂ ਉੱਡ ਜੂ ਕਰਦੀਆਂ ਨੇ।
ਹਾਂਜੀ, ਇਹ ਨਹੀਂ ਸੰਧੂ ਸਾਹਿਬ ਫੋੜ ਛਾਂਗ ਹੋਊਗਾ, ਜੇ ਕਿ ਕੋਈ ਫੋੜ ਛਾਂਗ ਹੋਊ, ਪਰ ਜੇ ਭਰਾਵਾਂ ਨੂੰ ਕਹਿਦਾ ਨਹੀਂ ਹੋਊ ਤੇ ਨਹੀਂ ਹੋਊਗਾ।
ਨਹੀਂ ਵੀ ਸੋਹਣੇ ਵਰਗੀ ਗੱਲ ਕਰਨੀ ਆ ਜੀ, ਗਲਤ ਗੱਲ ਕਾਹਨੂੰ ਕਰਨੀ ਪੰਮੇ।
ਹਾਂਜੀ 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 ਹਾਂਜੀ
ਲਓ ਵੀ ਇਹ ਦੋਸਤੋ ਵੱਛੀ ਬਹੁਤ ਪਿਆਰੀ ਆ, ਕੋਈ 9 8 9 9 10 ਮਹੀਨਿਆਂ ਦੀ ਉਮਰ ਮੰਨ ਕੇ ਮੇਰਾ ਵੀਰ ਸੌਦਾ ਕਰ ਲਿਆ ਜੀ।
ਹਾਂਜੀ,
ਇਹ ਵੀ ਵੱਛੀ ਬੜੀ ਪਿਆਰੀ ਆ। ਮੁੱਲ ਇਹਦਾ ਪਰਮਜੀਤ ਕੀ ਕਰਦਾ?
ਇਹਦਾ ਸੰਧੂ ਸਾਹਿਬ 15,000 ਰੁਪਇਆ ਕਰ ਲਈਏ,
15,000। ਕੋਈ ਜਾਇਜ਼ ਜਿਹਾ ਸਹੀ ਜਿਹਾ ਕਰ ਦਈਏ ਹੈ। ਬਾਕੀ ਚਲੋ
ਇੱਕ ਇਹਦੇ 3000 ਛੱਡ ਦਈਏ, 12,000 ਦੀ ਸੰਧੂ ਸਾਹਿਬ ਇਹ।
ਇਹ 12 ਦੀ ਹੋ ਗਈ, ਪਰਲੀ ਹੋ ਗਈ 23,000 ਦੀ, 35,000 ਦਾ ਸੌਦਾ ਹੋ ਗਿਆ।
ਹਾਂਜੀ, 23,000 ਦੀ, 35,000 ਦਾ ਸੰਧੂ ਸਾਹਿਬ ਜੋੜਾ। ਹਾਂਜੀ ਹਾਂਜੀ ਬਿਲਕੁਲ।
ਲਓ ਵੀ 35,000 ਦਾ ਜਿਹੜਾ ਦੋਸਤੋ ਇਹ ਜੋੜਾ ਮਿਲ ਜੂਗਾ ਤੁਹਾਨੂੰ।
ਹਾਂਜੀ ਹਾਂਜੀ
ਵੱਛੀਆਂ ਅੱਜ ਲੈ ਜਾਓਗੇ ਤੇ ਆਉਂਦੇ ਆਹ ਟਾਈਮ ਨੂੰ ਮੇਰਾ ਭਰਾ ਫੱਬੀਆਂ ਖੜੀਆਂ ਹੋਣੀਆਂ
ਹਾਂ ਸੰਧੂ ਸਾਹਿਬ, ਕੋਈ ਭਰਾ ਜੋੜਾ ਲਊ ਤੇ 5-500 1000 ਹੋਰ ਛੋਟਾ ਸੌਦਾ 1000 ਲੈਸ ਕਰ ਦਾਂਗੇ।
34,000 ਚ ਹੀ।
ਹਾਂਜੀ, ਜੇ ਭਰਾ ਜੋੜਾ ਲਊਗਾ 34,000 ਦਾ ਦੇ ਦਾਂਗੇ।
ਲਓ ਵੀ 34,000 ਦੇ ਵਿੱਚ ਹੀ ਮਾਮਲਾ ਜਿਹੜਾ ਤੈਅ ਹੋ ਗਿਆ, ਠੀਕ ਆ ਜੀ।
ਹਾਂਜੀ ਹਾਂਜੀ
34,000 ਦੇ ਵਿੱਚ ਹੀ ਵੱਛੀਆਂ ਮਿਲ ਜਾਣੀਆਂ ਨੇ। ਇਹਦਾ ਤਾਂ ਕਰਮਾਂ ਵਾਲੀ ਦਾ ਸੁੱਖ ਨਾਲ ਜਿਹੜਾ ਕੱਦ ਬਹੁਤ ਸੋਹਣਾ, AI ਦੇ ਕਾਬਲ ਆ।
ਹਾਂਜੀ
ਇਹ ਕੋਈ 4 ਮਹੀਨੇ ਸਾਂਭਣ ਦੀ ਲੋੜ ਪੈਣੀ ਆ, ਠੀਕ ਆ ਜੀ।
ਬਿਲਕੁਲ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ, ਮਤਲਬ ਇਹ ਵੀ ਸਤੰਬਰ ਅਕਤੂਬਰ ਤਾਈਂ ਹੋ ਜੂਗੀ ਤੇ ਉਹ ਤੇ ਵਿਸਾਖੀ ਤਾਈਂ ਹੋ ਜਾਣੀ ਹੈ।
ਸੋ ਵੱਛੀਆਂ ਬਹੁਤ ਸੋਹਣੀਆਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਾਕੀ ਰੰਗ ਫੈਸ਼ਨ ਫੂਸ਼ਨ ਵੱਛੀਆਂ ਦਾ ਬਹੁਤ ਜ਼ਿਆਦਾ ਸੋਹਣਾ, ਠੀਕ ਆ ਜੀ। ਸੋ ਜੋੜੀ ਵੱਛੀਆਂ ਦੀ ਇਕੱਠਿਆਂ ਦੀ ਕਿਸੇ ਭਰਾ ਨੇ ਮਾਰਨਾ ਬਿਲਕੁਲ ਜੋੜੇ ਦਾ ਸੌਦਾ ਤੇ ਇਕੱਠਿਆਂ ਦਾ ਵੀ ਤੁਸੀਂ ਰਲਾ ਲਿਓ ਗੱਲਬਾਤ।
ਬਿਲਕੁਲ। ਹਾਂਜੀ
ਬਾਕੀ ਤੁਹਾਨੂੰ ਦੱਸ ਹੀ ਦਿੱਤਾ 34,000 ਦੇ ਵਿੱਚ ਪਹੁੰਚ।
ਹਾਂਜੀ, ਬਾਕੀ ਸੰਧੂ ਸਾਹਿਬ ਆਹ ਹੀ ਰਾ ਕੋਈ ਖੜੂਗਾ ਤੇ ਯਾਦ ਕਰੂਗਾ ਵੀ ਫਾਰਮ ਦਾ ਜਾਨਵਰ ਆ ਤੇ ਵਾਕਿਆ ਹੀ ਜਾਨਵਰ ਆ, ਕੋਈ ਵੀ ਸੰਧੂ ਸਾਹਿਬ ਸ਼ੱਕ ਨਹੀਂ ਇਹਦੇ ਵਿੱਚ ਹੈਗਾ ਕਰਮ ਵਾਲੀ ਚ।
ਹਾਂ ਨਹੀਂ ਚੰਗੀ ਆ ਵੱਛੀ। ਇੱਕ ਤਾਂ ਹੁੰਦਾ ਪਰਮਜੀਤ ਚਲੋ ਬੰਦਾ ਵਿਰਲਾ, ਬਾਕੀ ਸਫਾਈਆਂ ਬੜੀਆਂ ਲੈ ਕੇ ਹਾਜ਼ਰ ਹੋਈ ਆ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸੰਧੂ ਸਾਹਿਬ ਅਜੇ ਜਿਉਂ ਜਿਉਂ ਤੁਹਾਨੂੰ ਪਤਾ ਸੂਪੀ ਇਹ ਕਰਮ ਵਾਲੀਆਂ ਬੱਚਾ ਚੜਦੇ ਨੇ, ਹੋਰ ਰੰਗ ਵਿਖਾ ਜਾਣੇ ਆ।
ਠੀਕ ਆ
ਬਾਕੀ ਸੰਧੂ ਸਾਹਿਬ ਫੇਸ ਕੁਆਲਿਟੀ ਇਹੋ ਜਿਹੀਆਂ ਬਰੀਡਾਂ ਥਣ ਚੱਡੇ ਨਹੀਂ ਮਿਲਦੇ।
ਬਿਲਕੁਲ। ਲਓ ਵੀ ਇਹ ਗੱਲਬਾਤ ਆ ਦੋਸਤੋ, ਅੱਜ ਵੀਰ ਪਰਮਜੀਤ ਹੋਣਾ ਦੇ ਬਿਲਕੁਲ ਫਾਰਮ ਗਿੱਲ ਡੇਅਰੀ ਫਾਰਮ ਤੇ ਅੱਜ ਐਨੀਮਲ ਸੀਗੇ ਟੋਟਲ 3 ਬਹੁਤ ਪਿਆਰੇ ਨਗ ਨੇ।
ਹਾਂਜੀ ਹਾਂਜੀ,
ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ, ਵੱਛੀਆਂ ਬਹੁਤ ਪਿਆਰੀਆਂ। ਤੇ ਪਰਮਜੀਤ ਇੱਕ ਨੰਬਰ ਬੋਲ ਦੇ ਵੀਰੇ।
ਨੰਬਰ ਸੰਧੂ ਸਾਹਿਬ 8872565930।
ਠੀਕ ਹੈ ਵੀਰੇ,
ਹਾਂਜੀ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਲਓ ਵੀ ਦੋਸਤੋ ਪਰਮਜੀਤ ਵੀਰ ਆਪਣੇ ਨਾਲ ਸੀਗੇ। ਪਸ਼ੂ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ। ਬਾਕੀ ਆਓ ਇੱਥੇ ਆਣ ਕੇ ਕਿਸੇ ਭਰਾ ਨੇ ਤਸੱਲੀ ਕਰਨੀ ਹੈ ਤੇ ਵੈਲ ਐਂਡ ਗੁੱਡ, ਅਦਰਵਾਈਜ਼ ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।